ਇੱਕ ਇੱਕ ਪੌੜੀ ਚੜ੍ਹੋਗੇ ਸਟੈਪ ਬਾਏ ਸਟੈਪ ਤੇ ਕਦੀ ਡਿੱਗੋਗੇ ਨਹੀਂ। ਇੱਕਦਮ ਵੱਡੀ ਛਾਲ ਮਾਰੋਗੇ ਤੇ ਰਾਹ ਦੇ ਵਿੱਚ ਡਿੱਗਣ ਦਾ ਡਰ ਜ਼ਰੂਰ ਰਹਿੰਦਾ ਹੈ। ਵੱਡੇ ਡੇਅਰੀ ਫਾਰਮਰਸ ਜੋ ਇੱਕਦਮ ਵੱਡਾ ਸ਼ੈੱਡ ਪਾ ਲਿਆ ਜਾਂ ਸਾਰੀਆਂ ਵੱਡੀਆਂ ਗਾਵਾਂ ਲੈ ਆਂਦੀਆਂ, ਕੀ ਡੇਅਰੀ ਫਾਰਮਿੰਗ ਸਿਰਫ ਪੈਸੇ ਵਾਲੇ ਲੋਕਾਂ ਦਾ ਕੰਮ ਹੈ? ਕੀ ਛੋਟਾ ਕਿਸਾਨ ਵੱਡਾ ਤੇ ਸਫਲ ਡੇਅਰੀ ਫਾਰਮਰ ਨਹੀਂ ਬਣ ਸਕਦਾ? ਅੱਜ ਅਸੀਂ ਸਾਰੇ ਸਵਾਲਾਂ ਦਾ ਜਵਾਬ ਇਸ ਵੀਡੀਓ ਦੇ ਵਿੱਚ ਵੇਖਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ ਤਾਂ ਕਿ ਸਾਰੇ ਸਵਾਲਾਂ ਦਾ ਜਵਾਬ ਤੁਹਾਡੇ ਨਾਲ ਮੈਂ ਸਾਂਝਾ ਕਰ ਸਕਾਂ। ਇਹ ਮੇਰਾ ਨਜ਼ਰੀਆ ਹੈ। ਤੁਹਾਡੇ ਜ਼ਿਹਨ ਦੇ ਵਿੱਚ ਹੋਰ ਵੀ ਕੋਈ ਸਵਾਲ ਹੋਏਗਾ ਤੇ ਉਹ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਦੱਸ ਦਿਓ, ਆਪਾਂ ਉਸ ਦੇ ਉੱਤੇ ਵੀ ਡਿਸਕਸ਼ਨ ਕਰ ਲਾਂਗੇ। ਫਿਰ ਚਲੋ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਉੱਤੇ। ਤੇ ਕੀ ਡੇਅਰੀ ਫਾਰਮਰ ਸਿਰਫ ਵੱਡੇ ਕਿਸਾਨਾਂ ਦਾ ਤੇ ਪੈਸੇ ਵਾਲੇ ਲੋਕਾਂ ਦਾ ਕੰਮ ਹੈ? ਨਹੀਂ, ਨੋ, ਬਿਗ ਨੋ। ਕਿਉਂ? ਪੈਸੇ ਦੇ ਨਾਲ ਤੁਸੀਂ ਵੱਡਾ ਸ਼ੈੱਡ, ਵੱਡੀਆਂ ਗਾਵਾਂ ਜ਼ਰੂਰ ਖਰੀਦ ਕੇ ਲਿਆ ਸਕਦੇ ਹੋ, ਪਰ ਜੋ ਨੌਲੇਜ ਹੈ ਤੇ ਮੈਨੇਜਮੈਂਟ ਹੈ, ਉਹ ਤੁਹਾਨੂੰ ਛੋਟੇ ਕਿਸਾਨ ਨੂੰ ਥੱਲਿਓਂ ਸ਼ੁਰੂ ਹੋ ਕੇ ਜਦੋਂ ਸਟੈਪ ਬਾਏ ਸਟੈਪ ਉੱਪਰ ਜਾਏਗਾ, ਐਕਸਪੀਰੀਅੰਸ ਦੇ ਨਾਲ ਆਏਗੀ, ਇੱਕਦਮ ਕਦੀ ਨਹੀਂ ਆਉਂਦੀ। ਜਿਹਨੇ ਵੱਡਾ ਸ਼ੈੱਡ ਪਾ ਲਿਆ, ਵੱਡੀਆਂ ਗਾਵਾਂ ਲੈ ਆਂਦੀਆਂ, ਤੁਹਾਨੂੰ ਮੈਂ ਇੱਕ ਫੈਕਟ ਦੱਸਦੀ ਹਾਂ, ਹਕੀਕਤ, 90%, 90 ਤੋਂ ਵੀ ਜ਼ਿਆਦਾ ਹੋਣਗੇ, 90% ਜਿਹੜੇ ਡੇਅਰੀ ਫਾਰਮਰਸ ਫੇਲ ਹੁੰਦੇ ਨੇ, ਡੇਅਰੀ ਫਾਰਮ ਬੰਦ ਹੁੰਦੇ ਨੇ, ਉਹ ਪੈਸੇ ਵਾਲੇ ਲੋਕਾਂ ਦੇ ਹੁੰਦੇ ਨੇ। ਕਦੀ ਵੀ ਛੋਟੇ ਕਿਸਾਨ ਦਾ ਜਾਂ ਇੱਕ ਆਮ ਬੰਦੇ ਦਾ ਜਿਹਨੇ ਡੇਅਰੀ ਫਾਰਮ ਖੋਲ੍ਹਿਆ ਹੁੰਦਾ, ਉਹਦਾ ਕਦੀ ਡੇਅਰੀ ਫਾਰਮ ਬੰਦ ਨਹੀਂ ਹੁੰਦਾ, ਕਿਉਂਕਿ ਉਹਨੇ ਥੱਲਿਓਂ ਗਰਾਊਂਡ ਲੈਵਲ ਤੋਂ ਮਿਹਨਤ ਕੀਤੀ ਹੈ, ਇੱਕਦਮ ਵੱਡੀ ਛਾਲ ਨਹੀਂ ਮਾਰੀ। ਜਿਹੜੇ ਵੱਡੇ ਡੇਅਰੀ ਫਾਰਮਰਸ ਹੁੰਦੇ ਨੇ, ਉਹ ਕੀ ਕਰਦੇ ਨੇ ਕਿ ਇੱਕਦਮ ਵੱਡਾ ਜੰਪ ਮਾਰ ਲੈਂਦੇ ਨੇ, ਇੱਕਦਮ ਵੱਡਾ ਸ਼ੈੱਡ ਪਾ ਦਿਓ, ਬਹੁਤ ਸਾਰੀ ਵੱਡੀ ਰਕਮ ਤੁਸੀਂ ਇਨਵੈਸਟ ਕਰ ਦਿੱਤੀ ਹੈ ਡੇਅਰੀ ਫਾਰਮਰ ਦੇ ਉੱਤੇ, ਪਰ ਗਾਵਾਂ ਤੁਸੀਂ ਇੱਕਦਮ ਬਹੁਤ ਜ਼ਿਆਦਾ ਦੁੱਧ ਰੱਖ ਲਿਆ, ਠੀਕ ਹੈ, ਜਦੋਂ ਵੱਡੀਆਂ ਗਾਵਾਂ ਤੁਸੀਂ ਪਰਚੇਸ ਕਰਕੇ ਲਿਆਂਦੀਆਂ, ਦੁੱਧ ਤੁਹਾਡੇ ਕੋਲ ਬਹੁਤ ਹੋਏਗਾ, ਪਰ ਗਾਵਾਂ ਨੇ ਡਰਾਈ ਵੀ ਹੋਣਾ ਨਾ, ਡਰਾਈ ਹੋ ਜਾਣਗੀਆਂ, ਕੰਸੈਪਸ਼ਨ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ? ਕਿਉਂਕਿ ਮੈਨੇਜਮੈਂਟ ਚੰਗੀ ਨਹੀਂ ਹੈ। ਮੈਨੇਜਮੈਂਟ ਕਿਉਂ ਨਹੀਂ ਚੰਗੀ? ਕਿਉਂਕਿ ਜਿਹਨੇ ਇੰਨੀ ਵੱਡੀ ਇਨਵੈਸਟਮੈਂਟ ਕਰਤੀ ਹੈ, ਉਹਦਾ ਇਹਦੇ ਵਿੱਚ ਜਸਟ ਇੱਕ ਇਨਕਮ ਵਾਸਤੇ ਉਹਨੇ ਸ਼ੁਰੂ ਕੀਤਾ, ਉਹ ਕਦੀ ਆਪ ਜਾ ਕੇ ਨਹੀਂ ਦੇਖਦਾ। ਉਹਨੇ ਸਾਰੀਆਂ ਚੀਜ਼ਾਂ ਲੇਬਰ ਦੇ ਉੱਤੇ ਛੱਡੀਆਂ। ਲੇਬਰ ਦੇ ਉੱਤੇ ਜਿਹੜਾ ਡੇਅਰੀ ਫਾਰਮ ਡਿਪੈਂਡੈਂਟ ਹੈ ਨਾ, ਉਹ ਡੇਅਰੀ ਫਾਰਮ ਲਾਸ ਦੇ ਵਿੱਚ ਜਾਣ ਦੇ ਬਹੁਤ ਵੱਡਾ ਕਾਰਨ ਹੈ ਕਿ ਉਹ ਲੇਬਰ ਦੇ ਉੱਤੇ ਜਿਹੜਾ ਡੇਅਰੀ ਫਾਰਮ ਡਿਪੈਂਡੈਂਟ ਹੈ ਨਾ, ਉਹ ਡੇਅਰੀ ਫਾਰਮ ਲਾਸ ਦੇ ਵਿੱਚ ਜਾਣ ਦੇ ਬਹੁਤ ਵੱਡਾ ਕਾਰਨ ਹੈ ਕਿ ਉਹ ਲੇਬਰ ਦੇ ਉੱਤੇ ਡਿਪੈਂਡੈਂਟ ਹੈ।
ਇੱਕ ਪ੍ਰੈਕਟੀਕਲ ਜਿਹੀ ਗੱਲ ਹੈ, ਤੁਸੀਂ ਸੋਚੋ, ਲੇਬਰ ਨੂੰ ਜਸਟ ਮੰਥਲੀ ਸੈਲਰੀ ਚਾਹੀਦੀ ਹੈ, ਉਹਨੂੰ ਤੁਹਾਡੇ ਪ੍ਰੋਫਿਟ ਜਾਂ ਲਾਸ ਦੇ ਨਾਲ ਕੋਈ ਮਤਲਬ ਨਹੀਂ ਹੈਗਾ। ਤੁਸੀਂ ਕਮਾਓ ਜਾਂ ਬਚਾਓ, ਉਹਨੂੰ ਇਹ ਚੀਜ਼ ਦਾ ਕੋਈ ਮਤਲਬ ਨਹੀਂ। ਜੇ ਘੱਟ ਹੈ ਤਾਂ ਵੀ ਸਾਡਾ ਹੈ, ਜੇ ਵਾਧਾ ਹੈ ਤਾਂ ਵੀ ਸਾਡਾ। ਉਹਨੂੰ ਤੁਸੀਂ ਮੰਥਲੀ ਸੈਲਰੀ ਦੇ ਦਿੱਤੀ ਹੈ ਤੇ ਉਹਨੂੰ ਕੀ ਜ਼ਰੂਰਤ ਹੈ ਹਰ ਇੱਕ ਚੀਜ਼ ਦਾ ਧਿਆਨ ਰੱਖਣ ਦੀ? ਜੋ ਮਾਲਕ ਹੈ, ਜਿਹਦਾ ਇੰਨਾ ਪੈਸਾ ਲੱਗਾ ਹੋਇਆ, ਦਰਦ ਉਹਨੂੰ ਹੋਏਗਾ, ਉਹੀ ਜਾ ਕੇ ਦੇਖੇਗਾ ਕਿ ਮੇਰੀ ਹਰ ਇੱਕ ਗਾਂ ਠੀਕ ਹੈਗੀ ਹੈ ਕਿ ਨਹੀਂ ਹੈਗੀ। ਜੇ ਤੁਸੀਂ ਆਪ ਜਾ ਕੇ ਦੇਖਦੇ ਹੋ ਤੇ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੀ ਗਾਂ ਕੋਈ ਬਿਮਾਰ ਹੈਗੀ ਹੈ ਕਿ ਨਹੀਂ ਹੈਗੀ ਹੈ। ਤੁਸੀਂ ਉਹਦਾ ਜੋ ਟਰੀਟਮੈਂਟ ਉਹ ਪਹਿਲੀ ਸਟੇਜ ਦੇ ਉੱਤੇ ਕਰਦੇ ਹੋ। ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਪਹਿਲੀ ਸਟੇਜ ਦੇ ਉੱਤੇ ਫੜ ਲਿਆ ਤੇ ਤੁਹਾਡਾ ਹਰ ਚੀਜ਼ ਸੌਖੀ ਹੋ ਜਾਂਦੀ ਹੈ। ਤੁਸੀਂ ਉਸ ਨੂੰ ਟਰੀਟ ਵਧੀਆ ਕਰੋਗੇ, ਘੱਟ ਪੈਸੇ ਦੇ ਵਿੱਚ ਟਰੀਟਮੈਂਟ ਹੋਏਗੀ, ਤੁਹਾਡੀ ਕੰਸੈਪਸ਼ਨ ਵਧੀਆ ਆਏਗੀ। ਹੁਣ ਦੇਖੋ, ਜਿਨ੍ਹਾਂ ਨੇ LSD ਦੀ, ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨੇਸ਼ਨ ਨਹੀਂ ਸੀ ਕਰਾਈ, ਇੰਨਾ ਰੌਲਾ ਪਿਆ ਹੋਇਆ ਸੀ ਸਾਰੇ ਥਾਈਂ, ਜਿਨ੍ਹਾਂ ਨਹੀਂ ਕਰਾਈ ਉਹ ਮਾਰੇ ਗਏ ਹੈ ਨਾ। ਅੱਜ ਉਸ ਦੇ ਨਤੀਜੇ ਉਹਨਾਂ ਦੇ ਅੱਗੇ ਆ। FMD ਵੀ ਲੋਕ ਜਿਹੜੇ ਹੈਗੇ ਉਹ ਵੈਕਸੀਨ ਪ੍ਰੋਪਰਲੀ ਟਾਈਮਿੰਗ ਤੇ ਨਹੀਂ ਕਰਾਉਂਦੇ। ਜੇ ਕਰਾਉਂਦੇ ਆ ਤੇ ਕੋਲਡ ਚੇਨ ਨਹੀਂ ਮੇਨਟੇਨ ਹੁੰਦੀ ਕਈਆਂ ਦੀ, ਤੇ ਕਈਆਂ ਦੀ ਉਹ ਇਮਿਊਨਿਟੀ ਨਹੀਂ ਬਣਦੀ ਕਿਉਂਕਿ ਉਹਨਾਂ ਵੈਕਸੀਨੇਸ਼ਨ ਚੰਗੀ ਤਰ੍ਹਾਂ ਨਹੀਂ ਕੀਤੀ ਹੁੰਦੀ। ਇਹ ਸਾਰੀਆਂ ਚੀਜ਼ਾਂ। ਜਿਹੜਾ ਛੋਟਾ ਕਿਸਾਨ ਹੁੰਦਾ ਉਹ ਕਦੀ ਨਹੀਂ ਮਰਦਾ। ਇਸੇ ਕਰਕੇ ਨਹੀਂ ਮਰਦਾ ਕਿਉਂਕਿ ਉਹ ਮਿਹਨਤ ਕਰਨਾ ਜਾਣਦਾ ਤੇ ਉਹਨੇ ਮਿਹਨਤ ਆਪ ਕਰਦਾ। ਉਹ ਹਰ ਇੱਕ ਪੌੜੀ ਇੱਕ ਇੱਕ ਕਰਕੇ ਚੜ੍ਹਦਾ। ਉਹਨੂੰ ਪਤਾ ਹੁੰਦਾ ਕਿ ਕਿੱਥੇ ਕਿਹੜੀ ਗਲਤੀ ਮੈਂ ਕੀਤੀ ਸੀ ਤੇ ਹੁਣ ਮੈਂ ਕਿਹੜੀ ਰਿਪੀਟ ਨਹੀਂ ਕਰਨੀ। ਇਸੇ ਕਰਕੇ ਉਹ ਬੰਦਾ ਕਦੀ ਫੇਲ ਨਹੀਂ ਹੋ ਸਕਦਾ। ਇਹ ਤੇ ਸੀ ਇੱਕ ਗੱਲ। ਦੂਜੇ ਗੱਲ ਆਉਂਦੀ ਹੈ ਕਿ ਸਾਡਾ ਦਿਮਾਗ ਕਿਹੜੇ ਪਾਸੇ ਹੈ। ਜੇ ਅਸੀਂ ਸੋਚ ਕੇ ਚੱਲੇ ਹਾਂ ਕਿ ਇਹ ਚੀਜ਼ ਮੈਂ ਕਰਨੀ ਹੈ ਤੇ ਫਿਰ ਉਹ ਚੀਜ਼ ਹੁੰਦੀ ਹੈ। ਜੇ ਅਸੀਂ ਸੋਚ ਲਿਆ ਕਿ ਇਹ ਚੀਜ਼ ਜਸਟ ਮੈਂ ਉੱਦਾਂ ਹੀ ਸ਼ੁਰੂ ਕੀਤੀ ਹੈ ਕਿ ਲੋਕਾਂ ਵੱਲ ਵੇਖ ਕੇ ਸ਼ੁਰੂ ਕੀਤੀ ਹੈ ਕਿ ਉਹਦੇ ਡੇਅਰੀ ਫਾਰਮ ਉਹ ਇੰਨੇ ਕਮਾਉਂਦਾ ਹੈ ਜਾਂ ਇੰਨਾ ਉਹਦੇ ਕੋਲ ਪੈਸਾ, ਉਹਨੇ ਡੇਅਰੀ ਫਾਰਮ ਸ਼ੁਰੂ ਕੀਤਾ, ਉਹਦਾ ਡੇਅਰੀ ਫਾਰਮ ਬਹੁਤ ਵਧੀਆ, ਮੈਂ ਦੇਖ ਕੇ ਆਇਆ ਸੀ ਤੇ ਮੈਂ ਵੀ ਸ਼ੁਰੂ ਕਰਦਾ। ਜਸਟ ਕਿਸੇ ਹੋਰ ਨੂੰ ਵੇਖ ਕੇ ਡੇਅਰੀ ਫਾਰਮ ਜਿਹਨੇ ਸ਼ੁਰੂ ਕੀਤਾ ਨਾ, ਉਹ ਕਦੀ ਸਫਲ ਨਹੀਂ ਹੁੰਦਾ ਜਦੋਂ ਤੱਕ ਉਹਦਾ ਆਪਣਾ ਮਨ ਇਸ ਚੀਜ਼ ਦੇ ਵਿੱਚ ਨਹੀਂ ਹੈ। ਆਪਣਾ ਮਨ ਲਗਾਓਗੇ, ਆਪਣਾ ਧਿਆਨ ਲਗਾਓਗੇ, ਪੋਜ਼ੀਟਿਵ ਰਹੋਗੇ, 2-3 ਸਾਲ ਹਰ ਇੱਕ ਡੇਅਰੀ ਫਾਰਮ ਦੇ ਔਖੇ ਹੁੰਦੇ ਆ। ਕਿਸੇ ਦਾ ਵੀ ਇਹ ਟਾਈਮ ਜੋ ਸਟਾਰਟਿੰਗ ਪੀਰੀਅਡ ਹੁੰਦਾ, ਕਿਸੇ ਦਾ ਵੀ ਸੌਖਾ ਨਹੀਂ ਹੁੰਦਾ। ਮੁਸ਼ਕਿਲਾਂ ਹਰ ਇੱਕ ਡੇਅਰੀ ਫਾਰਮ ਦੇ ਵਿੱਚ ਹੈਗੀਆਂ ਨੇ। ਸਿਰਫ ਗੱਲ ਇਹ ਹੈ ਕਿ ਅਸੀਂ ਉਸਨੂੰ ਕਿਵੇਂ ਹੈਂਡਲ ਕਰਦੇ ਹਾਂ। ਚੀਜ਼ਾਂ ਵੀ ਸੌਖੀਆਂ ਹੈਂਡਲ ਹੋ ਜਾਂਦੀਆਂ ਨੇ। ਸਿਰਫ ਗੱਲ ਹੈ ਕਿ ਤੁਹਾਡੇ ਨਜ਼ਰੀਏ ਦੀ। ਜਿਵੇਂ ਤੁਹਾਡਾ ਨਜ਼ਰੀਆ ਵਧੀਆ ਹੋਏਗਾ, ਉਵੇਂ ਉਵੇਂ ਚੀਜ਼ਾਂ ਸੌਖੀਆਂ ਹੋ ਜਾਣਗੀਆਂ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਮੇਰੀ ਵੀਡੀਓ ਪੂਰੀ ਸੁਣੀ ਹੋਏਗੀ ਤੇ ਵਧੀਆ ਲੱਗੀ ਹੋਏਗੀ। ਇਸ ਚੀਜ਼ ਦਾ ਤੁਸੀਂ ਕੀ ਸੋਚਦੇ ਹੋ ਤੇ ਉਹ ਮੈਨੂੰ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ ਕਿ ਤੁਹਾਡਾ ਨਜ਼ਰੀਆ ਕੀ ਹੈ ਇਸ ਚੀਜ਼ਾਂ ਦੇ ਉੱਤੇ।
ਤੇ ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਉੱਤੇ। ਮੇਰੀ ਇੱਕ ਵੀਡੀਓ ਆਏਗੀ, ਉਹ ਅੱਜ ਆਣੀ ਸੀ ਕਿ ਅਸੀਂ ਘੱਟ ਪੈਸਿਆਂ ਦੇ ਵਿੱਚ ਸ਼ੈੱਡ ਕਿਵੇਂ ਬਣਾ ਸਕਦੇ ਹਾਂ। ਉਹ ਕੱਲ੍ਹ ਦੇ ਉੱਤੇ ਪੋਸਟਪੋਨ ਹੋ ਗਈ ਹੈ, ਕਿਉਂਕਿ ਇਹ ਟੌਪਿਕ ਕੁਝ ਜ਼ਿਆਦਾ ਜ਼ਰੂਰੀ ਸੀ। ਬਹੁਤ ਸਾਰੇ ਕਹਿੰਦੇ ਆ ਕਿ ਅਸੀਂ ਨਵਾਂ ਡੇਅਰੀ ਫਾਰਮ ਸ਼ੁਰੂ ਕਰਨਾ ਹੈ ਤੇ ਕਿਵੇਂ ਲਾਸ ਤੇ ਨਹੀਂ ਹੋਏਗਾ? ਲਾਸ ਪ੍ਰੋਫਿਟ ਸਾਡੇ ਹੱਥ ਦੇ ਵਿੱਚ ਹੈਗਾ। ਕੋਈ ਵੀ ਬਿਜ਼ਨਸ ਇੰਨਾ ਸੌਖਾ ਨਹੀਂ ਹੁੰਦਾ, ਪ੍ਰੋਬਲਮਸ ਹਰ ਇੱਕ ਬਿਜ਼ਨਸ ਦੇ ਵਿੱਚ ਆਉਂਦੀ ਹੈ। ਪਰਮਾਤਮਾ ਦਾ ਨਾਂ ਲੈ ਕੇ, ਉਹ ਸੱਚੇ ਵਾਹਿਗੁਰੂ ਦਾ ਨਾਂ ਲੈ ਕੇ ਚੀਜ਼ਾਂ ਨੂੰ ਸ਼ੁਰੂ ਕਰੋ ਤੇ ਆਪਣੀ ਮਿਹਨਤ ਕਰਦੇ ਰਹੋ ਤੇ ਹਰ ਇੱਕ ਚੀਜ਼ 'ਚ ਬਰਕਤ ਪੈਂਦੀ ਹੈ। ਕੋਈ ਵੀ ਚੀਜ਼ ਔਖੀ ਨਹੀਂ ਹੈਗੀ ਇਸ ਦੁਨੀਆ ਦੇ ਉੱਤੇ। ਇੱਥੋਂ ਤੱਕ ਕਿ ਇੰਪੋਸੀਬਲ ਵਰਲਡ ਵਿੱਚ ਵੀ ਹੈਗਾ ਕਿ I am possible. ਨਾਮੁਮਕਿਨ ਚੀਜ਼ ਨੂੰ ਵੀ ਤੁਸੀਂ ਮੁਮਕਿਨ ਕਰ ਸਕਦੇ ਹੋ ਆਪਣੇ ਹੌਸਲੇ ਦੇ ਨਾਲ। ਇਸੇ ਨੋਟ ਦੇ ਉੱਤੇ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਬਾਏ।